ਫਿਲੌਰ ਦੇ ਨਜ਼ਦੀਕ ਪਿੰਡ ਔਜਲਾ ਦੇ ਪੀੜਤ ਨੇ ਡੀਐਸਪੀ ਫਿਲੌਰ ਨੂੰ ਲਗਾਈ ਇਨਸਾਫ ਦੀ ਗੁਹਾਰ। ਇਹ ਤੁਹਾਨੂੰ ਦੱਸ ਦਈਏ ਕਿ ਫਿਲੌਰ ਦੇ ਨਜ਼ਦੀਕ ਪਿੰਡ ਔਜਲਾ ਦੇ ਵਸਨੀਕ ਅਮਰੀਕ ਸਿੰਘ ਪੁੱਤਰ ਗੁਲਜ਼ਾਰ ਸਿੰਘ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਲੈਣ ਲਈ ਆਪਣੇ ਸਾਥੀਆਂ ਸਮੇਤ ਡੀਐਸਪੀ ਫਿਲੌਰ ਨੂੰ ਮਿਲੇ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਅਮਰੀਕ ਸਿੰਘ ਪੁੱਤਰ ਗੁਲਜ਼ਾਰ ਸਿੰਘ ਨੇ ਦੱਸਿਆ ਕਿ ਪਿੰਡ ਬਿਲਗਾ ਦੇ ਨਰਿੰਦਰ ਸਿੰਘ ਨੇ ਉਸ ਕੋਲੋਂ ਕੁਝ ਪੈਸੇ ਉਧਾਰ ਲਏ ਸਨ। ਉਹ ਪੈਸੇ ਵਾਪਸ ਕਰਨ ਵਿੱਚ ਉਸ ਨੂੰ ਖੱਜਲ ਖੁਆਰ ਕਰ ਰਿਹਾ ਸੀ। ਉਹ ਸਾਡਾ ਪੈਸਿਆਂ ਦਾ ਲੈਣ ਦੇਣ ਕੁਝ ਮੋਹਤਬਰ ਬੰਦਿਆਂ ਨੇ ਵਿੱਚ ਪੈ ਕੇ ਨਿਬੇੜ ਦਿੱਤਾ ਸੀ। ਲੇਕਿਨ ਉਸ ਤੋਂ ਬਾਅਦ ਮਿਤੀ 14/5/2024 ਨੂੰ ਨਰਿੰਦਰ ਸਿੰਘ ਉਰਫ ਮੰਗਾ, ਹੈਪੀ ਪੁੱਤਰ ਅਮਰੀਕ ਸਿੰਘ, ਭੂਰਾ ਪੁੱਤਰ ਪਾਲ ਸਿੰਘ ਨੇ ਬਿਲਗੇ ਦੇ ਨਜ਼ਦੀਕ ਮੇਰੇ ਉੱਤੇ ਹਮਲਾ ਕਰ ਦਿੱਤਾ ਅਤੇ ਮੈਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ, ਜਿਸ ਦੀ ਥਾਣਾ ਬਿਲਗਾ ਵਿਖੇ FIR ਵੀ ਦਰਜ ਹੋਈ ਸੀ। ਲੇਕਿਨ ਅੱਜ ਤੱਕ ਥਾਣਾ ਬਿਲਗਾ ਦੀ ਪੁਲਿਸ ਨੇ ਉਹਨਾਂ ਆਰੋਪੀਆਂ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਅਤੇ ਆਰੋਪੀ ਸ਼ਰੇਆਮ ਖੁੱਲੇ ਘੁੰਮ ਰਹੇ ਹਨ। ਹੁਣ ਸਾਨੂੰ ਪਤਾ ਲੱਗਾ ਹੈ ਕਿ ਮਨਦੀਪ ਸਿੰਘ ਉਰਫ ਭੂਰਾ, ਜੋ ਕਿ ਬਿਲਗਾ ਪੱਤੀ ਨੀਲੋਵਾਲ ਦਾ ਰਹਿਣ ਵਾਲਾ ਹੈ, ਉਸਨੇ ਆਪਣੇ ਹੱਥ ਦੀ ਉਂਗਲੀ ਉੱਪਰ ਸੱਟ ਮਾਰ ਕੇ ਇੱਕ ਜਾਅਲੀ ਪਰਚਾ ਕਟਵਾ ਲਿਆ ਹੈ ਤੇ ਸਾਡੇ ਖਿਲਾਫ ਇੱਕ ਝੂਠੀ ਦਰਖਾਸਤ ਮਨਦੀਪ ਸਿੰਘ ਉਰਫ ਭੂਰਾ ਵੱਲੋਂ ਥਾਣਾ ਬਿਲਗਾ ਵਿਖੇ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਕਿਸੇ ਸਾਜ਼ਿਸ਼ ਦੇ ਤਹਿਤ ਫਸਾਇਆ ਜਾ ਸਕਦਾ ਹੈ ਤੇ ਮੇਰੇ ਉੱਤੇ ਝੂਠਾ ਪਰਚਾ ਵੀ ਪਵਾਇਆ ਜਾ ਸਕਦਾ ਹੈ। ਉਹਨਾਂ ਅੱਗੇ ਕਿਹਾ ਕਿ ਇਹ ਵਿਅਕਤੀ ਸਿਆਸੀ ਪਹੁੰਚ ਰੱਖਦੇ ਹਨ, ਇਸ ਕਰਕੇ ਥਾਣਾ ਬਿਲਗਾ ਵਿਖੇ ਉਸ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਅਮਰੀਕ ਸਿੰਘ ਨੇ ਕਿਹਾ ਕਿ ਉਕਤ ਵਿਅਕਤੀਆਂ ਕੋਲੋਂ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਜਾਨ ਅਤੇ ਮਾਲ ਦਾ ਖਤਰਾ ਹੈ। ਇਹਨਾਂ ਵਿਅਕਤੀਆਂ ਤੇ ਬਣਦੀ ਕਾਰਵਾਈ ਕਰਕੇ ਸਾਨੂੰ ਇਹਨਾਂ ਵਿਅਕਤੀਆਂ ਤੋਂ ਬਚਾਇਆ ਜਾਵੇ। ਜਦੋਂ ਇਸ ਬਾਰੇ ਡੀਐਸਪੀ ਫਿਲੌਰ ਸਰਦਾਰ ਸਵਰਨਜੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹਨਾਂ ਦੇ ਕੇਸ ਦੀ ਸਾਡੇ ਸੀਨੀਅਰ ਅਧਿਕਾਰੀ ਇਨਕੁਆਇਰੀ ਕਰ ਰਹੇ ਹਨ। ਜੋ ਵੀ ਉਸ ਕੇਸ ਵਿੱਚ ਦੋਸ਼ੀ ਪਾਇਆ ਗਿਆ, ਉਸ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਕੀ ਨਾਮ ਹੈ ਤੁਹਾਡਾ?
ਅਮਰੀਕ ਸਿੰਘ ਜੀ।
ਅੱਜ ਡੀਐਸਪੀ ਫਿਲੌਰ ਨੂੰ ਮਿਲਣ ਆਏ ਸੀ, ਕੀ ਮਾਮਲਾ ਸੀ ਤੁਹਾਡਾ ਸਰ?
ਹਾਂਜੀ, ਸਾਡਾ ਜੀ ਮਾਮਲਾ ਲੜਾਈ ਦਾ ਸੀਗਾ ਤੇ ਲੜਾਈ ਸਾਡੀ ਹੋਈ ਸੀ ਅੱਜ ਤੋਂ 2 ਮਹੀਨੇ ਪਹਿਲਾਂ, 62 ਦਿਨ ਹੋ ਗਿਆ ਤੇ ਉਹਨਾਂ ਨੇ ਮੇਰੇ ਸੱਟਾਂ ਮਾਰੀਆਂ ਸੀ ਵਿਰੋਧੀ ਧਿਰ ਨੇ ਤੇ ਉਹ ਤਿੰਨ ਮੁਜਰਮ ਸੀ, ਉਹਨਾਂ ਨੇ ਮੇਰੇ ਸੱਟਾਂ ਮਾਰੀਆਂ ਤਾਂ ਮੇਰੀ 26 ਬਣ ਗਈ ਸੀ ਜੀ। ਤੇ ਅੱਜ 62 ਦਿਨ ਹੋ ਗਿਆ ਜੀ, ਕੋਈ ਵੀ ਮੁਜਰਮ ਉਹਨਾਂ ਨੇ ਕੋਈ ਅੰਡਰ ਅਰੈਸਟ ਨਹੀਂ ਕੀਤਾ। ਹਾਂਜੀ, ਅਸੀਂ ਬੇਨਤੀ ਲੈ ਕੇ ਡੀਐਸਪੀ ਕੋਲ ਇਹ ਆਏ ਸੀ।
ਕਿੰਨੇ ਕੁ ਪੈਸਿਆਂ ਦਾ ਮਾਮਲਾ ਹੈ ਤੁਹਾਡਾ?
ਸਾਡਾ ਜੀ 15-20 ਹਜ਼ਾਰ ਦਾ ਮਾਮਲਾ ਸੀ।
ਸਮਾਨ ਕੀ ਚੱਕਿਆ ਤੁਸੀਂ?
ਸਮਾਨ ਉਹਦਾ ਜਿੰਦਾ ਬੱਟਾ ਪਾਉਣ ਵਾਲਾ ਲੈ ਕੇ ਆਏ ਸੀ ਜੀ।
ਅੱਛਾ, ਤੁਸੀਂ ਵਾਪਸ ਦੇਣ ਗਏ ਸੀ?
ਹਾਂਜੀ, ਵਾਪਸ ਦੇਣ ਗਏ ਸੀ।
ਕਿੰਨੇ ਬੰਦੇ ਸੀ ਉਹ?
ਉਹ ਤਿੰਨ ਬੰਦੇ ਸੀ ਜੀ, ਨਰਿੰਦਰ ਸਿੰਘ ਮੰਗਾ, ਹੈਪੀ ਤੇ ਭੂਰਾ, ਤਿੰਨੇ ਸੀ ਇੱਕ ਪਿੰਡ ਦੇ।
ਠੀਕ ਆ।
ਹਾਂਜੀ।
ਤੇ ਅੱਜ ਤੁਸੀਂ ਡੀਐਸਪੀ ਸਾਹਿਬ ਨੂੰ ਮਿਲਣ ਆਏ ਆ, ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਡੀਐਸਪੀ ਸਾਹਿਬ ਕੋਲ ਅਸੀਂ ਇਹ ਬੇਨਤੀ ਕੀਤੀ ਆ ਜੀ, ਉਹ ਬੰਦੇ ਮੁਜਰਮ ਜਿਹੜੇ ਆ ਜੀ 62 ਦਿਨ ਹੋ ਗਏ ਆ ਜੀ, ਉਦਾਂ ਹੀ ਫਿਰੀ ਜਾਂਦੇ ਆ। 62 ਦਿਨਾਂ ਦੇ ਵਿੱਚ ਕੋਈ ਇਨਕੁਆਰੀ ਨਹੀਂ ਕੀਤੀ, ਕੋਈ ਸਾਨੂੰ ਕੋਈ ਲੜ ਸਿਰਾ ਨਹੀਂ ਫੜਾਇਆ, ਉਹ ਸਾਡੇ ਬੱਚਿਆਂ ਨੂੰ ਵੀ ਜਦੋਂ ਜਾਂਦੇ ਆ, ਟੱਕਰਦੇ ਆ ਤੇ ਮਿਹਣੇ ਮਾਰਦੇ ਆ, ਇਹਨਾਂ ਨੇ ਸਾਡਾ ਕੀ ਕਰ ਲਿਆ। ਤੇ ਉਹ ਐਮਐਲਏ ਦੀ ਕਹਿੰਦੇ ਸਪੋਰਟ ਆ ਉਹਨਾਂ ਨੂੰ ਜੀ ਕਾਫੀ, ਤੇ ਉੱਦਾਂ ਵੀ ਉਹ ਕਹੀ ਜਾਂਦੇ ਅਸੀਂ 1.5 ਲੱਖ ਰੁਪਈਆ ਪੁਲਿਸ ਨੂੰ ਦਿੱਤਾ, ਸਾਨੂੰ ਕਿਹੜਾ ਫੜ ਲਊਗਾ ਇੱਥੇ ਤੇ ਸਾਨੂੰ ਕੋਈ ਫੜ ਨਹੀਂ ਸਕਦਾ ਹੈਗਾ।
ਜੀ, ਤੇ ਹੁਣ ਡੀਐਸਪੀ ਸਾਹਿਬ ਨੇ ਕੀ ਕਿਹਾ ਤੁਹਾਨੂੰ?
ਹੁਣ ਡੀਐਸਪੀ ਸਾਹਿਬ ਕਹਿੰਦੇ ਜੀ ਉਹਨਾਂ ਦੀ ਇਨਕੁਆਇਰੀ ਵਾਕਿਆ ਹੀ ਜਲੰਧਰ ਗਏ ਆ ਪੇਪਰ ਜਿਹੜੇ ਇਨਕੁਆਇਰੀ ਵਾਲੇ ਗਏ ਉਹਨਾਂ ਦੇ, ਤੇ ਉੱਥੋਂ ਆਉਣਗੇ ਤਾਂ ਅਸੀਂ ਤੁਹਾਨੂੰ ਉਹਨਾਂ ਨੂੰ ਅੰਡਰ ਅਰੈਸਟ ਕਰਾਂਗੇ।
ਬੇਲ ਰਿਜੈਕਟ ਵਾਲੀ ਦੱਸ ਦਿਓ।
ਹਾਂ, ਤੇ ਬੇਲ ਉਹਨਾਂ ਨੇ ਲਾਈ ਸੀ, ਬੇਲ ਉਹਨਾਂ ਤਿੰਨਾਂ ਦੀ ਰਿਫਿਊਜ਼ ਹੋ ਗਈ ਆ, ਨਹੀਂ ਉਹਨਾਂ ਨੇ ਰਿਜੈਕਟ ਹੋ ਗਈ ਆ ਜੀ ਉਹਨਾਂ ਦੀ।
ਰਿਜੈਕਟ ਹੋ ਗਈ ਆ।
ਤੇ ਹੁਣ ਉਹ ਦੇਖੋ ਜੀ, ਉਹ ਅੰਡਰ ਅਰੈਸਟ ਹੋਣੇ ਚਾਹੀਦੇ ਆ। ਅਸੀਂ ਤਾਂ ਡੀਐਸਪੀ ਅੱਗੇ ਇਹੀ ਅਰਦਾਸ ਲੈ ਕੇ ਬੇਨਤੀ ਕਰਦੇ ਆ ਕਿ ਉਹ ਬੰਦੇ ਅੰਡਰ ਅਰੈਸਟ ਹੋਣ, ਉਹਨਾਂ ਨੂੰ ਸਜ਼ਾ ਮਿਲੇ ਜਿਹੜਾ ਉਹਨਾਂ ਨੇ ਕੋਈ ਨੁਕਸਾਨ ਮੇਰੇ ਤੇ ਕੀਤਾ ਆ।
ਓਕੇ, ਡੀਐਸਪੀ ਸਾਹਿਬ ਕਹਿੰਦੇ ਵੀ ਵੈਰੀਫਿਕੇਸ਼ਨ ਤੋਂ ਬਾਅਦ ਉਹਨੂੰ ਅਰੈਸਟ ਕਰਾਂਗੇ।
ਹਾਂਜੀ ਹਾਂਜੀ, ਉਹਨਾਂ ਨੇ ਇਹ ਕਿਹਾ ਵੀ। ਹਾਂਜੀ।
ਡਾਕਟਰ ਸਾਹਿਬ, ਤੁਸੀਂ ਡੀਐਸਪੀ ਫਿਲੌਰ ਨੂੰ ਮਿਲਣ ਆਏ ਸੀ, ਜਿਹੜੇ ਔਜਲਿਆਂ ਦੇ ਇੱਕ ਵਿਅਕਤੀ ਹੈਗੇ ਆ ਅਮਰੀਕ ਸਿੰਘ, ਉਹਨਾਂ ਦੇ ਕੋਲ ਲੜਾਈ ਝਗੜੇ ਦਾ ਮਾਮਲਾ ਸੀਗਾ। ਡੀਐਸਪੀ ਫਿਲੌਰ ਨੂੰ ਮਿਲਿਆ, ਕੀ ਸਾਰਾ ਮਾਮਲਾ ਸੀ, ਕੀ ਉਹਨਾਂ ਤੁਹਾਨੂੰ ਕਿਹਾ ਹੈਗਾ?
ਪ੍ਰਭੂ ਜੀ, ਇਸ ਤਰ੍ਹਾਂ ਮਾਮਲਾ ਸੀਗਾ ਵੀ ਇਹ ਜਿਹੜੇ ਔਜਲਿਆਂ ਤੋਂ ਬਿਲਗੇ ਥਾਣੇ ਦੇ ਵਿੱਚ ਇੱਕ FIR lodge ਹੋਈ ਆ, ਉਹਨੂੰ 2 ਮਹੀਨੇ ਹੋ ਗਏ ਨੇ। ਉਹਦਾ ਮੁਕੱਦਮਾ ਨੰਬਰ ਹੈਗਾ 34/24। ਔਰ ਇਸ ਸਬੰਧ ਦੇ ਵਿੱਚ ਅਸੀਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਨ ਗਏ। ਐਸਐਸਪੀ ਸਾਹਿਬ ਦੇ ਰੀਡਰ ਸਾਹਿਬ ਨੇ ਸਾਨੂੰ ਕਹਿਤਾ ਵੀ ਜਿਹੜੀ ਇਨਕੁਆਰੀ ਆ ਉਹ ਬੰਦ ਹੋ ਚੁੱਕੀ ਆ, ਹਾਈ ਕੋਰਟ ਦੇ ਆਦੇਸ਼ ਜਾਰੀ ਹੋ ਚੁੱਕਿਆ ਵੀ ਜਿਹੜੀ ਇਨਕੁਆਰੀ ਲਫ਼ਜ਼ ਆ ਉਹ ਬੰਦ ਹੋ ਚੁੱਕਾ। ਅਸੀਂ ਉਹਨਾਂ 'ਤੇ ਤੁਸੀਂ ਆਪਣੇ ਡੀਐਸਪੀ ਸਾਹਿਬ ਨੂੰ ਮਿਲੋ। ਅਸੀਂ ਅੱਜ ਦੂਜੀ ਵਾਰੀ ਡੀਐਸਪੀ ਸਾਹਿਬ ਨੂੰ ਮਿਲਣ ਆਏ ਆ ਔਰ ਇਹਨਾਂ ਨੂੰ ਇਹੀ ਫਰਿਆਦ ਬਾਰ-ਬਾਰ ਕੀਤੀ ਆ ਵੀ ਜੀ ਸਾਡੀ ਜਿਹੜੇ 26 ਆ ਉਹ ਸਾਡੀ ਬੰਦੇ ਦੀ ਬਣੀ ਹੋਈ ਆ, ਲੇਕਿਨ ਉੱਥੇ ਕੋਈ ਅਰੈਸਟ ਜਿਹੜੀ ਆ ਉਹ ਨਹੀਂ ਪੈ ਰਹੀ ਔਰ ਬਰਾਏ ਮਿਹਰਬਾਨੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਨੂੰ ਜਿਹੜੀ ਇਹ ਬਣਦੀ ਸਜ਼ਾ ਜਿਹੜੀ ਆ ਉਹ ਦਿੱਤੀ ਜਾਵੇ। ਲੇਕਿਨ ਜਿਹੜਾ ਪਿੰਡ ਵਾਲਿਆਂ ਦਾ ਕਹਿਣਾ ਆ, ਜਿਹੜਾ ਇਹ ਸਾਡੇ ਸਰਦਾਰ ਅਮਰੀਕ ਸਿੰਘ ਉਹਨਾਂ ਦਾ ਕਹਿਣਾ ਇਹ ਆ ਕਿ ਜਿਹੜੀ ਉਹਨਾਂ ਤੇ ਰਾਜਸੀ ਦਬਾਅ ਜਿਹੜਾ ਉਹ ਬਣਿਆ ਹੋਇਆ ਆ, ਉਹਨਾਂ ਦੀ ਜਿਹੜੀ ਐਮਐਲਏ ਸਾਹਿਬਾਨ ਹੈ, ਸਰਦਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਜਿੱਥੇ ਇਹ ਕਹਿੰਦੇ ਆ ਕਿ ਦੋਸ਼ੀਆਂ ਨੂੰ ਫੜ ਕੇ ਅੰਦਰ ਦਿਓ, ਉੱਥੇ ਇਹਨਾਂ ਦੀ ਹੋਈ ਇੱਕ ਜਿਹੜੀ ਮੈਡਮ ਆ, ਜਿਨ੍ਹਾਂ ਦੀ ਇਹਨਾਂ ਦੀ ਐਮਐਲਏ ਸਾਹਿਬਾਂ ਆ, ਉਹ ਉਹਨਾਂ ਨੂੰ ਸ਼ਹਿ ਦੇ ਰਹੀ ਹੈ ਮੁਜਰਮਾਂ ਨੂੰ ਔਰ ਕਹਿ ਰਹੀ ਵੀ ਉਹਨਾਂ ਨੂੰ ਹੱਥ ਨਾ ਲਾਓ। ਇਹਨਾਂ ਦੇ ਦੱਸਣ ਮੁਤਾਬਕ ਮੈਨੂੰ ਜੋ ਇਹਨਾਂ ਨੇ ਦੱਸਿਆ। ਸੋ ਅਸੀਂ ਅੱਜ ਫੇਰ ਦੁਬਾਰਾ ਆਪਣੇ ਬੇਨਤੀ ਲੈ ਕੇ ਡੀਐਸਪੀ ਸਾਹਿਬ ਨੂੰ ਮਿਲੇ ਆ ਔਰ ਡੀਐਸਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਬਹੁਤ ਜਲਦੀ ਤੋਂ ਜਲਦੀ ਜਿਹੜੀ ਉਹ ਕੋਈ ਇੱਕ ਇਨਕੁਆਰੀ ਕਹਿੰਦੇ ਉਹਨਾਂ ਦੀ ਲੱਗੀ ਹੋਈ ਆ। ਮੈਨੂੰ ਸਮਝ ਨਹੀਂ ਆਈ ਕਿ 62 62 ਦਿਨ ਜਿਹੜੀ ਆ ਉਹ ਕਿਹੜੀ ਇਨਕੁਆਰੀ ਆ ਜਿਹਨੂੰ ਪੁਲਿਸ 62 ਦਿਨ ਲਾ ਦਿੰਦੀ ਆ। 62 ਦਿਨਾਂ ਵਿੱਚ ਜਿਹੜਾ ਸਾਫ਼ ਜ਼ਾਹਰ ਆ ਕਿ ਮੁਜਰਮਾਂ ਨੂੰ ਜਿਹੜਾ ਆ ਉਹ ਮੌਕਾ ਦਿੱਤਾ ਜਾ ਰਿਹਾ ਵੀ ਉਹ ਆਪਣੀ ਬਿੱਲ ਕਰਾ ਲੈਣ ਤੇ ਉਹ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਆ ਉਹ ਉਹਨਾਂ ਦੇ ਚੁੰਗਲ ਦੇ ਵਿੱਚ ਉਹ ਬਚ ਨਿਕਲਣ। ਔਰ ਮੈਂ ਸਾਡੀ ਜਿਹੜੀ ਰਿਕੁਐਸਟ ਆ ਕਿ 62 ਦਿਨ ਜਿਹੜੀ ਇਨਕੁਆਰੀ ਆ ਇਹ ਬਹੁਤ ਇੱਕ ਲੰਬਾ ਅਰਸਾ ਆ, ਇਹਨੂੰ 5-7 ਦਿਨਾਂ ਦੇ ਵਿੱਚ ਵਿੱਚ ਇਨਕੁਆਰੀ ਨੂੰ ਕੰਪਲੀਟ ਕੀਤਾ ਜਾਵੇ ਔਰ ਮੁਜਰਮ ਜਿਹੜੇ ਆ ਉਹਨਾਂ ਨੂੰ ਬਣਦੀ ਸਜ਼ਾ ਜਿਹੜੀ ਆ ਉਹ ਦਿੱਤੀ ਜਾਵੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।